ਜਦੋਂ ਵਰਦੀ ਦੇ ਵਿੱਚ ਅਸੀਂ ਕਿਸੇ ਨੂੰ ਵੇਖਦੇ ਹਾਂ ਤੇ ਸਾਡੀਆਂ ਉਮੀਦਾਂ ਵੱਧ ਜਾਂਦੀਆਂ ਨੇ, ਸਾਨੂੰ ਇੰਜ ਲੱਗਦਾ ਹੈ ਕਿ ਇਹ ਇਨਸਾਫ ਕਰਨਗੇ। ਜਦੋਂ ਅਸੀਂ ਵਰਦੀ ਦੇ ਵਿੱਚ ਦੇਖਦੇ ਹਾਂ ਤੇ ਇੰਜ ਲੱਗਦਾ ਹੈ ਕਿ ਹਾਂ, ਇਹ ਨਸ਼ੇ ਦੇ ਸੌਦਾਗਰ ਨੂੰ ਫੜਨਗੇ, ਚੋਰਾਂ ਨੂੰ ਫੜਨਗੇ, ਜੁਆਰੀਆਂ ਨੂੰ ਫੜਨਗੇ। ਪਰ ਹਾਂ, ਪੰਜੋਂ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਹਰ ਪੁਲਿਸ ਮੁਲਾਜ਼ਮ ਇੱਕੋ ਜਿਹਾ ਨਹੀਂ ਹੁੰਦਾ। ਪਰ ਇਸ ਪੁਲਿਸ ਮੁਲਾਜ਼ਮ ਨੂੰ ਤਾਂ ਹਰ ਕੋਈ ਲਾਹਨਤਾਂ ਜ਼ਰੂਰ ਪਾ ਰਿਹਾ ਹੈ, ਕਿਉਂਕਿ ਇਸਨੇ ਜੋ ਹੈ ਉਹ ਹੀਰੋਇਨ ਜਿਹੜੀ ਹੈ ਉਹ ਤਕਰੀਬਨ ਅੱਧਾ ਕਿਲੋ ਕੋਲ ਇਸਦੇ ਸੀ ਤੇ ਇਸਦੀ ਸਾਥੀ ਵੀ ਇਸਦੇ ਨਾਲ ਮੌਜੂਦ ਸੀ। ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਮੋਹਾਲੀ ਦੀ ਐਸਟੀਐਫ ਟੀਮ ਨੇ ਇਸ ਨੂੰ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਕਿਲੋ ਅੱਧਾ ਕਿਲੋ ਹੈਰੋਇਨ ਮਿਲੀ ਹੈ। ਇਹ ਨੌਜਵਾਨ ਫਰੀਦਕੋਟ ਦੇ ਪੁਲਿਸ ਲਾਈਨ ਦੇ ਵਿੱਚ ਤਾਇਨਾਤ ਸੀ। ਇਸ ਦਾ ਨਾਮ ਗੁਰਪ੍ਰੀਤ ਸਿੰਘ ਸੀ ਅਤੇ ਲੜਕੀ ਦਾ ਨਾਮ ਕਿਰਨ ਸੀ। ਇਹ ਦੋਨੋਂ ਜਿਹੜੇ ਨੇ ਅੱਧਾ ਕਿਲੋ ਹੈਰੋਇਨ ਲਈ ਬੈਠੇ ਸੀ, ਪਰ ਐਸਟੀਐਫ ਦੀ ਟੀਮ ਨੇ ਜੋ ਹੈ ਇਹਨਾਂ ਨੂੰ ਮੌਕੇ ਤੇ ਫੜਿਆ ਤੇ ਇਹਨਾਂ ਦੀ ਗ੍ਰਿਫਤਾਰੀ ਪਾ ਦਿੱਤੀ। ਤੇ ਬਹੁਤ ਸਾਰੇ ਅ, ਲੋਕਾਂ ਦੇ ਮਨ ਦੇ ਵਿੱਚ ਇਹ ਸਵਾਲ ਆ ਗਿਆ ਕਿ ਇਹ ਸਿਰਫ ਪਹਿਲਾ ਪੁਲਿਸ ਮੁਲਾਜ਼ਮ ਨਹੀਂ ਹੈ ਜਿਸ ਦੇ ਕੋਲੋਂ ਨਸ਼ਾ ਫੜਿਆ ਗਿਆ ਹੈ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਚਿਹਰੇ ਸਾਹਮਣੇ ਆਏ ਨੇ, ਬਹੁਤ ਸਾਰੇ ਅ, ਚਿਹਰਿਆਂ ਦੇ ਵਿੱਚ ਪੁਲਿਸ ਮੁਲਾਜ਼ਮ ਨਸ਼ੇ ਦੇ ਵਿੱਚ ਜਿਹੜੇ ਨੇ ਉਹ ਗ੍ਰਿਫਤਾਰ ਹੋਏ ਨੇ, ਪਰ ਇਹ ਪੁਲਿਸ ਮੁਲਾਜ਼ਮ ਜਿਹੜਾ ਇਹ ਵੀ ਸੁਰਖੀਆਂ ਦੇ ਵਿੱਚ ਆ ਗਿਆ। ਲੋਕਾਂ ਦਾ ਕਹਿਣਾ ਹੈ ਕਿ ਅਸੀਂ ਤਾਂ ਇਹਨਾਂ ਨੂੰ ਜੋ ਹੈ ਇਸ ਨਜ਼ਰ ਤੋਂ ਦੇਖਦੇ ਹਾਂ ਕਿ ਇਹ ਜਿਹੜੇ ਨੇ ਉਹ ਨਸ਼ੇ ਦੇ ਸੌਦਾਗਰਾਂ ਨੂੰ ਫੜਨਗੇ, ਜੁਆਰੀਆਂ ਨੂੰ ਫੜਨਗੇ, ਨਸ਼ੇੜੀਆਂ ਨੂੰ ਫੜਨਗੇ, ਇਹ ਸਾਰੇ ਜਿੰਨੇ ਵੀ ਗਲਤ ਕੰਮ ਕਰਨ ਵਾਲੇ ਨੇ ਇਹਨਾਂ ਤੋਂ ਡਰਨਗੇ। ਪਰ ਜਦੋਂ ਇਹ ਖੁਦ ਗਲਤ ਕੰਮ ਦੇ ਵਿੱਚ ਆ ਜਾਂਦੇ ਨੇ ਤੇ ਲੋਕਾਂ ਦੀਆਂ ਉਮੀਦਾਂ ਟੁੱਟ ਜਾਂਦੀਆਂ ਨੇ ਕਿ ਆਖਿਰਕਾਰ ਜਿਨ੍ਹਾਂ ਨੂੰ ਅਸੀਂ ਇੰਨੇ ਅ, ਕਿਰ- ਸਾਫ਼ ਕਿਰਦਾਰ ਦੇ ਨਾਲ ਦੇਖਦੇ ਹਾਂ ਉਹ ਅਜਿਹਾ ਨਿਕਲਣਗੇ। ਹਾਲਾਂਕਿ ਪੰਜੋਂ ਉਂਗਲੀਆਂ ਬਰਾਬਰ ਨਹੀਂ, ਤੁਹਾਨੂੰ ਬਹੁਤ ਸਾਰੇ ਪੁਲਿਸ ਮੁਲਾਜ਼ਮ ਅਜਿਹੇ ਵੀ ਦਿਖ ਜਾਣਗੇ ਜੋ ਬਹੁਤ ਨੇਕ ਕੰਮ ਕਰਦੇ ਨੇ, ਬਹੁਤ ਸਾਰੀਆਂ ਚੰਗੀਆਂ ਚੀਜ਼ਾਂ ਉਹ ਕਰਦੇ ਨੇ, ਬਹੁਤ ਸਾਰੇ ਚੰਗੇ ਕੰਮ ਕਰਦੇ ਨੇ, ਪਰ ਉਹਨਾਂ ਦੇ ਉੱਤੇ ਜਿਹੜਾ ਹੈ ਅਜਿਹੇ ਪੁਲਿਸ ਮੁਲਾਜ਼ਮ ਵੀ ਦਾਗ ਲਗਾ ਦਿੰਦੇ ਨੇ, ਵਰਦੀ ਤੇ ਦਾਗ ਲਗਾ ਦਿੰਦੇ ਨੇ, ਜਦੋਂ ਇਹ ਨਸ਼ੇ ਦੇ ਸੌਦਾ- ਸੌਦਾਗਰਾਂ ਦੇ ਨਾਲ ਮਿਲ ਕੇ ਖੁਦ ਨਸ਼ੇ ਦੇ ਵਿੱਚ ਵੜ ਜਾਂਦੇ ਨੇ ਤੇ ਨਸ਼ਾ ਕਰਦੇ ਵੀ ਨੇ ਤੇ ਕਰਾਉਂਦੇ ਵੀ ਨੇ। ਤੁਸੀਂ ਇਸ ਬਾਰੇ ਕੀ ਰਾਏ ਰੱਖਦੇ ਹੋ? ਤੁਹਾਨੂੰ ਕੀ ਲੱਗਦਾ ਹੈ ਕਿ ਇਸ ਪੁਲਿਸ ਮੁਲਾਜ਼ਮ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਨਸ਼ੇ ਦੇ ਦਲਦਲ ਦੇ ਵਿੱਚ ਜਿਵੇਂ ਫਸਦੇ ਨੇ, ਇਸ ਦੇ ਕੀ ਕਾਰਨ ਜਿਹੜੇ ਨੇ ਉਹ ਹੋ ਸਕਦੇ ਨੇ?